ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਨੂੰ WhatsApp ਦੇ ਉੱਤੇ ਜਿਹੜਾ ਮੁਕੱਦਮਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਟੀਚਰਸ ਦਾ ਚੱਲ ਰਿਹਾ, ਜਿਹੜੇ ਕੋਰਟ ਨੇ ਕਾਇਮ ਕੀਤੇ ਹੈਗੇ ਵੀ ਜਿਨ੍ਹਾਂ ਨੇ ਸਾਰੀ ਇਨਕੁਆਇਰੀ ਕਰਨੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਇਦਾਦਾਂ ਕਿਹੜੀਆਂ ਹਨ, ਕਿੰਨੇ ਕਿੰਨੇ ਦੀਆਂ ਹੈਗੀਆਂ, ਉਹਨਾਂ ਦੀ ਮਾਰਕੀਟ ਵੈਲਿਊ ਲਾਣੀ ਹੈ। ਮੈਂ ਸਮਝਦਾ ਵਾਂ ਕਿ ਇਸ ਤੋਂ ਵੱਡੀ ਸ਼ਰਮਨਾਕ ਔਰ ਡੁੱਬ ਕੇ ਮਰਨ ਵਾਲੀ ਗੱਲ ਨਹੀਂ ਸਿੱਖਾਂ ਵਾਸਤੇ, ਜਿਹੜੇ ਪਿਛਲੇ ਪਾਕਿਸਤਾਨ ਤੋਂ ਉਜੜ ਕੇ ਇੱਥੇ ਆਏ ਔਰ ਲਹਿਰਾਂ ਬਹਿਰਾਂ ਵਿੱਚ ਸਾਰੇ ਵਿਚਰ ਰਹੇ। ਕਿਸੇ ਗੱਲ ਦੀ ਕਮੀ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਹਨਾਂ ਦੀ ਰਹਿਣ ਨਹੀਂ ਦਿੱਤੀ। ਅੱਜ ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਰਿਸੀਵਰ ਬੈਠ ਕੇ ਔਰ ਉਹਦਾ ਦੇਖਣ ਕਿ ਵੀ ਕਿਤਨੇ ਪੈਸੇ ਦੀ ਹੈ, ਕਿੰਨੇ ਦੀ ਹੈ ਵੇ, ਕਿੰਨੇ ਦੀ ਹੈ ਵੇ। ਮੈਂ ਤੇ ਸਮਝਦਾ ਵਾਂ ਕਿ ਇੱਕ ਆਮ ਆਦਮੀ ਵੀ ਅਗਰ ਉਹਦੀ ਵੈਲਿਊ ਲਾਈ ਜਾਏ ਤੇ ਮੈਂ ਸਮਝਦਾ ਉਹ ਆਪਣੀ ਸ਼ਕਲ, ਆਪਣਾ ਮੂੰਹ ਦਿਖਾਣ ਜੋਗਾ ਨਹੀਂ ਰਹਿੰਦਾ ਦੁਨੀਆ ਦੇ ਵਿੱਚ। ਕੱਲ੍ਹ ਉਹਨਾਂ ਨੇ 35 ਲੱਖ ਰੁਪਇਆ ਤੇ ਪਲੱਸ 18% ਦਾ ਬਿੱਲ ਆਪਣਾ ਭੇਜਿਆ ਕਿ ਸਾਡੀ ਪਹਿਲੀ ਕਿਸ਼ਤ ਜਿਹੜੀ ਹੈਗੀ 42, 42.5 ਲੱਖ ਰੁਪਏ ਬਣਦੀ ਹੈ, ਇਹਦਾ ਚੈੱਕ ਸਾਨੂੰ ਦਿਓ, ਫਿਰ ਅਸੀਂ ਸ਼ੁਰੂ ਕਰਾਂਗੇ। ਮੈਂ ਸਮਝਦਾ ਵਾਂ ਕਿ ਇਹ ਜਿਹੜਾ ਚੈੱਕ ਹੈਗਾ, ਇਹ ਪ੍ਰਧਾਨ, ਜਨਰਲ ਸਕੱਤਰ, ਪੰਜਾਂ ਆਫਿਸ ਬੀਅਰਾਂ ਦੇ ਵਿੱਚ ਵੰਡਣਾ ਚਾਹੀਦਾ। ਅੱਧੇ ਪੈਸੇ ਪ੍ਰਧਾਨ ਦੇਵੇ, ਉਸ ਤੋਂ ਅੱਧੇ ਪੈਸੇ ਦੇਵੇ ਜਨਰਲ ਸਕੱਤਰ ਜਿਹੜਾ ਕਾਹਲੋਂ ਹੈ, ਬਾਕੀ ਜਿਹੜੇ ਤਿੰਨ ਹਿੱਸੇ ਬਾਕੀ ਆਫਿਸ ਬੀਅਰਾਂ 'ਚ ਵੰਡਣੇ ਚਾਹੀਦੇ। ਜੇ ਉਹਨਾਂ ਨੇ ਦਿੱਲੀ ਕਮੇਟੀ ਤੋਂ ਚੈੱਕ ਦਿੱਤਾ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣਦਾਰੀ ਇਹਨਾਂ ਦੇ ਪਰਿਵਾਰਾਂ ਤੇ ਰਹੇਗੀ ਔਰ ਇਹਨਾਂ ਦੇ ਮਰਨ ਤੱਕ ਮੁੱਕੇਗੀ ਨਹੀਂ। ਮੈਨੂੰ ਇਹ ਨਹੀਂ ਪਤਾ ਉਸਨੇ ਕਿਵੇਂ ਪੈਸੇ ਲੈਣੇ ਨੇ, ਕਿਵੇਂ ਕਰਨੇ ਨੇ। ਸੋ ਬਿਹਤਰ ਇਹੀ ਹੈ, ਆਪਣੇ ਜਿਹੜੀ ਕਮਾਈ ਕੀਤੀ ਹੋਈ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ, ਜਿਹੜੀ ਲੁੱਟ ਖਸੁੱਟ ਕੀਤੀ ਹੋਈ ਨੇ, ਉਸ ਵਿੱਚੋਂ ਇਹਨਾਂ ਦੇ ਪੈਸੇ ਆਪਣੇ ਚੈੱਕ ਕੱਟ ਕੇ ਤੇ ਇਹਨਾਂ ਨੂੰ ਦਿਓ। ਮੈਨੂੰ ਉਮੀਦ ਹੈ, ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਕਿ ਗੱਲ ਦੀ ਬਰੀਕੀ ਨੂੰ ਸਮਝਣਗੇ ਔਰ ਸਮਝ ਕੇ ਆਪਣੇ ਪੱਲਿਓਂ ਪੈਸੇ ਇਹਨਾਂ ਵਕੀਲਾਂ ਨੂੰ ਦੇਣਗੇ। ਇਹ 35-40 ਲੱਖ ਤੇ ਗੱਲ ਨਹੀਂ ਮੁੱਕਣੀ, ਇਹ ਤੇ ਪਹਿਲੀ ਸ਼ੁਰੂਆਤ ਦੀ ਹੈ, ਇਹ ਮੁੱਕਣੀ ਹੈ ਕਰੋੜਾਂ ਤੇ।
ਤੁਹਾਨੂੰ ਆਪਣੇ ਘਰ ਵੇਚਣੇ ਪੈਣ, ਘਾਟ ਵੇਚਣੇ ਪੈਣ, ਜੋ ਵੇਚਣਾ ਵੇਚ ਕੇ, ਇਹਦੀ ਪੇਮੈਂਟ ਤੁਹਾਡੇ ਪਰਸਨਲ ਅਕਾਊਂਟ ਵਿੱਚੋਂ ਜਾਣੀ ਚਾਹੀਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਖਾਤੇ ਚੋਂ ਬਿਲਕੁਲ ਨਹੀਂ ਜਾਣੀ ਚਾਹੀਦੀ। ਇੰਨੀ ਹੀ ਬੇਨਤੀ ਕਰਦਾ ਹਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।